ਇਹ ਵੈਨ ਜਿਹੜੀ ਦਿੱਤੀ ਗਈ ਆ ਤੇ ਇਹਦਾ ਮੇਨ ਮਕਸਦ ਆ ਵੀ ਚਲਦੀ ਫਿਰਦਾ ਆਮ ਆਦਮੀ ਕਲੀਨਿਕ।
ਇੱਥੇ ਇੰਨਾ ਇੰਨਾ ਘਾਹ ਉੱਗਿਆ ਹੋਇਆ ਸੀ। ਮਹਿਜ਼ ਲਗਾਤਾਰ ਕੰਮ ਕਰਾ ਕੇ ਵੀ ਮੈਨੂੰ 12 ਦਿਨ ਪੂਰੀ ਲੇਬਰ ਦੇ ਨਾਲ ਇੱਥੇ ਲੱਗੇ। ਪਹਿਲਾਂ ਏਰੀਆ ਕਰਵਾ ਕੇ 12 12 ਦਿਨ ਲਗਾਤਾਰ ਅਸੀਂ ਦੁਪਹਿਰ ਵੇਲੇ ਇੱਥੇ ਸਫਾਈ ਕਰਾਉਂਦੇ ਰਹੇ।
ਜਿਵੇਂ ਕਿ ਹੁਣ ਨਿਊ ਪੁਨੀਤ ਨਗਰ ਵਾਰਡ ਨੰਬਰ 17 ਦੇ ਵਿੱਚ ਉੱਥੇ ਪਾਣੀ ਆ ਗਿਆ ਸੀ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ। ਹੁਣ ਪਾਣੀ ਸੁੱਕ ਰਿਹਾ ਤੇ ਬਿਮਾਰੀਆਂ ਫੈਲ ਰਹੀਆਂ ਨੇ, ਉਹਦੇ ਕਰਕੇ ਉੱਥੇ ਪੱਕਾ ਕੈਂਪ ਲਾਉਣ ਲੱਗੇ ਆ। ਜਿੱਥੇ ਜਿੱਥੇ ਲੋੜ ਹੋਊਗੀ ਉੱਥੇ ਤੇ ਜਾਊਗੀ ਔਰ ਡਾਕਟਰਾਂ ਦੀ ਟੀਮ ਤੇ ਦਵਾਈਆਂ, ਹਰ ਤਰ੍ਹਾਂ ਦੀਆਂ ਦਵਾਈਆਂ ਦੇ ਵਿੱਚ ਹੋਣਗੀਆਂ ਔਰ ਘਰ ਘਰ ਜਾ ਕੇ ਇਲਾਜ ਹੋਊ। 10 ਲੱਖ ਦਾ ਇਲਾਜ ਫ੍ਰੀ ਹੋਊਗਾ। ਤੇ ਮੇਨ ਮਕਸਦ ਕੀ ਆ ਆਮ ਆਦਮੀ ਪਾਰਟੀ ਦਾ? ਜਿਹੜਾ ਮੇਨ ਮਿਸ਼ਨ ਆ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਹੜੇ ਬਹੁਤ ਸੂਝਵਾਨ ਨੇ, ਜਿਨ੍ਹਾਂ ਨੂੰ ਪਤਾ ਬਈ ਆਮ ਲੋਕਾਂ ਦੀ, ਆਮ ਆਦਮੀ ਦੀ ਕੀ ਦਿੱਕਤ ਹੈ।
ਇਹ ਵੀ ਜਿਹੜੀ ਐਂਬੂਲੈਂਸ ਹੈ, ਇਹ ਵੀ ਇੱਕ ਵਰਦਾਨ ਦੀ ਤਰ੍ਹਾਂ ਔਰ ਜਿਹੜੇ ਇਹਦੇ ਲਾਗੜਲੇ ਏਰੀਏ ਨੇ, ਉਹਨਾਂ ਨੂੰ ਤਾਂ ਇਹ ਹਸਪੀਟਲ ਨੇੜੇ ਪੈਂਦਾ। 2 ਦਿਨ ਦਾ ਪਲਾਨ ਪਹਿਲਾਂ ਦਿੱਤਾ ਗਿਆ। ਅਗਰ ਲੱਗਿਆ ਕਿ ਜ਼ਰੂਰਤ ਉੱਥੇ ਹੋਰ ਜ਼ਿਆਦਾ, ਤਾਂ ਹੋਰ ਅਗਲੇ ਦਿਨਾਂ ਵੀ ਜਿਹੜੀ ਉੱਥੇ ਹੈ ਇਸ ਵੈਨ ਦੀ ਸਰਵਿਸ ਦਿੱਤੀ ਜਾਏਗੀ। ਇਸ ਤੋਂ ਇਲਾਵਾ ਵਾਰਡ ਵਾਈਜ਼ ਰੋਸਟਰ ਬਣਾ ਕੇ, ਮਹੱਲੇ ਵਾਈਜ਼ ਰੋਸਟਰ ਬਣਾ ਕੇ ਇਸ ਵੈਨ ਨੂੰ ਪੂਰਾ ਜਿਹੜੇ ਹਲਕਾ ਪੂਰਬੀ ਦੇ ਵਾਰਡ ਨੰਬਰ 2 ਤੋਂ ਲੈ ਕੇ 29 ਤੱਕ ਨੇ, ਸਾਰੇ ਕਿਤੇ ਇਹਦੀ ਜਿਹੜੀ ਕਹਿ ਸਕਦੇ ਆ ਸਰਵਿਸ ਹੈ, ਉਹ ਦਿੱਤੀ ਜਾਏ। ਔਰ ਤੁਸੀਂ ਹੈਰਾਨ ਰਹਿ ਜਾਓਗੇ ਵੀ ਪ੍ਰਾਈਵੇਟ ਹਸਪੀਟਲ 'ਚ ਵੀ ਜਿੱਦਾਂ ਦੀਆਂ ਫੈਸਿਲਿਟੀਆਂ ਮਿਲਦੀਆਂ ਨੇ ਜਾਂ ਜਿੱਦਾਂ ਦੀ ਮਸ਼ੀਨਰੀ, ਉਹ ਸਾਰੀ ਇੱਥੇ ਅਵੇਲੇਬਲ।
ਵਾਰਡ ਨੰਬਰ 13 ਦੇ ਵਿੱਚ ਹਸਪਤਾਲ ਨੂੰ ਇੱਕ ਐਂਬੂਲੈਂਸ ਜਿਹੜੀ ਹੈ ਵਰਧਮਾਨ ਵੱਲੋਂ ਡੋਨੇਟ ਕੀਤੀ ਗਈ ਹੈਗੀ ਹੈ ਔਰ ਇਸ ਐਂਬੂਲੈਂਸ ਦੇ ਨਾਲ ਇਕੱਲੇ ਵਾਰਡ ਨੂੰ ਹੀ ਨਹੀਂ ਬਲਕਿ ਪੂਰੇ ਇਸ ਇਲਾਕੇ ਨੂੰ ਕਹੀਏ ਤਾਂ ਸਹੂਲਤਾਂ ਮਿਲਣਗੀਆਂ, ਖਾਸ ਕਰਕੇ ਹਲਕਾ ਪੂਰਬੀ ਦੇ ਵਿੱਚ, ਜਿੱਥੇ ਖੁਦ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਅਤੇ ਮੇਅਰ ਮੈਮ ਪਹੁੰਚੇ ਹੋਏ ਨੇ। ਗੱਲਬਾਤ ਕਰ ਲੈਂਦੇ ਆ ਕਿ ਕਿੰਨਾ ਕੁ ਫਾਇਦਾ ਇਸ ਦੇ ਨਾਲ ਹੋਏਗਾ ਔਰ ਇਸ ਐਂਬੂਲੈਂਸ ਦੇ ਨਾਲ ਕਿਹੜੇ-ਕਿਹੜੇ ਵਾਰਡ ਔਰ ਹਸਪਤਾਲ ਨੂੰ ਜਿਹੜੀ ਹੈ ਸਹੂਲਤ ਮਿਲਣ ਜਾ ਰਹੀ ਹੈਗੀ ਹੈ।
ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ।
ਵਿਧਾਇਕ ਸਾਹਿਬ, ਐਂਬੂਲੈਂਸ ਜਿਹੜੀ ਹੈਗੀ ਹੈ ਖਾਸ ਜਿਹੜੀ ਵਰਧਮਾਨ ਵੱਲੋਂ ਜਿਹੜੀ ਹੈ ਕਾਰਪੋਰੇਟ ਵੱਲੋਂ ਦਿੱਤੀ ਜਾ ਰਹੀ ਹੈਗੀ ਹੈ, ਕਿਹੜੇ-ਕਿਹੜੇ ਵਾਰਡ ਨੂੰ ਇਹਦਾ ਫਾਇਦਾ ਹੋਏਗਾ ਔਰ ਇਸ ਐਂਬੂਲੈਂਸ ਦੇ ਨਾਲ ਕੀ ਕੀ ਸਹੂਲਤਾਂ ਮਿਲ ਜਾਣਗੀਆਂ?
ਇਹ ਮੈਂ ਬੇਨਤੀ ਕੀਤੀ ਸੀ ਵਰਧਮਾਨ ਵਾਲਿਆਂ ਨੂੰ, ਉਹਨਾਂ ਨੇ ਸੀਆਰਐਸ ਫੰਡ ਦੇ ਵਿੱਚੋਂ ਇਹ ਵੈਨ ਜਿਹੜੀ ਦਿੱਤੀ ਗਈ ਆ ਤੇ ਇਹਦਾ ਮੇਨ ਮਕਸਦ ਆ ਵੀ ਚਲਦੀ ਫਿਰਦਾ ਆਮ ਆਦਮੀ ਕਲੀਨਿਕ ਔਰ ਘਰ ਘਰ ਜਾ ਕੇ ਇਲਾਜ ਕਰਨਾ। ਔਰ ਵਿਧਾਨ ਸਭਾ ਹਲਕਾ ਈਸਟ, ਜਿਹੜਾ ਪੂਰਬੀ ਹਲਕਾ ਵਾ, ਇਹਦੇ ਵਿੱਚ ਹਰ ਵਾਰਡ ਦੇ ਵਿੱਚ ਡੇਲੀ 2-2, 3-3 ਘੰਟੇ ਮਤਲਬ ਕਿ ਹਰ ਵਾਰਡ ਦੇ ਵਿੱਚ ਜਾਊਗੀ। ਜਿੱਥੇ ਜ਼ਿਆਦਾ ਦਿੱਕਤ ਆ ਉੱਥੇ, ਜਿਵੇਂ ਕਿ ਹੁਣ ਨਿਊ ਪੁਨੀਤ ਨਗਰ ਵਾਰਡ ਨੰਬਰ 17 ਦੇ ਵਿੱਚ ਉੱਥੇ ਪਾਣੀ ਆ ਗਿਆ ਸੀ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ। ਹੁਣ ਪਾਣੀ ਸੁੱਕ ਰਿਹਾ ਤੇ ਬਿਮਾਰੀਆਂ ਫੈਲ ਰਹੀਆਂ ਨੇ, ਉਹਦੇ ਕਰਕੇ ਉੱਥੇ ਪੱਕਾ ਕੈਂਪ ਲਾਉਣ ਲੱਗੇ ਆ ਤੇ ਉੱਥੇ ਡੇਲੀ ਉੱਥੇ ਜਾਊਗੀ ਸ਼ਾਮ ਤੱਕ, ਸਵੇਰ ਤੋਂ ਸ਼ਾਮ ਤੱਕ, ਰਾਤ ਤੱਕ ਉੱਥੇ ਰਹੂਗੀ। ਔਰ ਇਹਦੇ ਵਿੱਚ ਸਾਰੀ ਏਸੀ ਵੈਨ ਆ ਤੇ ਇਹਦੇ 'ਚ ਸਾਰੀ ਸੁਵਿਧਾ, ਇਹਦੇ ਵਿੱਚ ਮਤਲਬ ਕਿ ਨਾਲ ਸਟ੍ਰੈਚਰ ਬਣਿਆ ਹੋਇਆ, ਮਤਲਬ ਕਿ ਪੈਣ ਵਾਸਤੇ ਪਾ ਕੇ, ਮਤਲਬ ਕਿ ਕੋਈ ਗਲੂਕੋਸ ਲਾਉਣਾ ਜਾਂ ਹੋਰ ਇਲਾਜ ਕਰਨਾ, ਸਾਰੇ ਦੇ ਸਾਰੇ ਇਲਾਜ ਹੋਣਗੇ ਔਰ ਪੱਕੀ ਟੀਮ ਇਹਦੇ ਵਿੱਚ ਡੇਲੀ ਜਾਊਗੀ।
ਅੱਛਾ, ਕੀ ਡਾਕਟਰਸ ਵੀ ਨਾਲ ਅਪਾਇੰਟ ਕੀਤੇ ਜਾਣਗੇ ਔਰ ਕੀ ਟਾਈਮਿੰਗ ਰਹੇਗੀ?
ਬਿਲਕੁਲ ਬਿਲਕੁਲ, ਸਵੇਰ ਤੋਂ ਲੈ ਕੇ ਰਾਤ ਤੱਕ, ਸਵੇਰੇ ਨਿਕਲੂਗੀ, ਰਾਤ ਤੱਕ ਮਤਲਬ ਕਿ ਜਿੱਥੇ ਜਿੱਥੇ ਲੋੜ ਹੋਊਗੀ, ਉੱਥੇ ਤੇ ਜਾਊਗੀ ਔਰ ਡਾਕਟਰਾਂ ਦੀ ਟੀਮ ਤੇ ਦਵਾਈਆਂ, ਹਰ ਤਰ੍ਹਾਂ ਦੀਆਂ ਦਵਾਈਆਂ ਦੇ ਵਿੱਚ ਹੋਣਗੀਆਂ ਔਰ ਘਰ ਘਰ ਜਾ ਕੇ ਇਲਾਜ ਹੋਊਗਾ। ਕਹਿਣ ਦਾ ਮਤਲਬ ਹਰ ਘਰ, ਸਾਡਾ ਮਕਸਦ ਹੈ ਹਰ ਘਰ ਇਲਾਜ ਪਹੁੰਚੇ, ਕਿਉਂਕਿ ਉਸ ਤੋਂ ਪਹਿਲਾਂ ਵੀ ਆਮ ਆਦਮੀ ਕਲੀਨਿਕਾਂ ਬਣ ਰਹੀਆਂ, ਹਸਪੀਟਲ ਬਣ ਰਹੇ ਨੇ। 10 ਲੱਖ ਦਾ ਜਿਹੜਾ ਬੀਮਾ ਉਹ ਵੀ ਸ਼ੁਰੂ ਹੋਣ ਜਾ ਰਿਹਾ ਵਾ ਤੇ ਉਹਦੇ 'ਚ ਹਰ ਪਰਿਵਾਰ ਦਾ 10 ਲੱਖ ਦਾ ਇਲਾਜ ਫ੍ਰੀ ਹੋਊਗਾ। ਤੇ ਮੇਨ ਮਕਸਦ ਕੀ ਆ ਆਮ ਆਦਮੀ ਪਾਰਟੀ ਦਾ? ਜਿਹੜਾ ਮੇਨ ਮਿਸ਼ਨ ਆ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਹੜੇ ਬਹੁਤ ਸੂਝਵਾਨ ਨੇ, ਜਿਨ੍ਹਾਂ ਨੂੰ ਪਤਾ ਬਈ ਆਮ ਲੋਕਾਂ ਦੀ, ਆਮ ਆਦਮੀ ਦੀ ਕੀ ਦਿੱਕਤ ਹੈ ਤੇ ਉਹਨਾਂ ਦੀ ਦਿੱਕਤ ਆ, ਉਹਨੂੰ ਹੈਲਥ ਮਤਲਬ ਕਿ ਸਿਸਟਮ ਸਹੀ ਚਾਹੀਦਾ, ਪੜ੍ਹਾਈ ਚਾਹੀਦੀ ਹੈ, ਦਵਾਈ ਚਾਹੀਦੀ ਹੈ, ਰੁਜ਼ਗਾਰ ਚਾਹੀਦਾ। ਉਹਦੇ ਵਾਸਤੇ ਆਮ ਆਦਮੀ ਪਾਰਟੀ ਲੱਗੀ ਹੋਈ ਹੈ। ਉਹ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਹਰ ਮਤਲਬ ਕਿ ਮੰਤਰੀ, ਐਮਐਲਏ ਸਾਹਿਬਾਨ, ਵਲੰਟੀਅਰ ਸਾਹਿਬਾਨ, ਹਰ ਮਤਲਬ ਕਿ ਆਮ ਆਦਮੀ ਪਾਰਟੀ ਦਾ ਮਤਲਬ ਕਿ ਜਿਹੜਾ ਸਾਥੀ ਆ, ਉਹ ਇਸ ਵਾਸਤੇ ਲੱਗਿਆ ਹੋਇਆ ਤਾਂ ਕਿ ਹਰ ਆਮ ਆਦਮੀ ਦੀ ਉਮੀਦ ਪੂਰੀ ਕੀਤੀ ਜਾਵੇ।
ਅੱਛਾ, ਇਸ ਐਂਬੂਲੈਂਸ ਦੇ ਵਿੱਚ ਐਮਬੀਬੀਐਸ ਡਾਕਟਰ ਰਹਿਣਗੇ ਜਾਂ ਕਿੰਨਾ ਸਟਾਫ ਹੋਏਗਾ?
ਬਿਲਕੁਲ ਬਿਲਕੁਲ, degree holder doctor, MBBS doctor, ਮਤਲਬ ਕਿ ਨਰਸ, ਸਟਾਫ ਨਰਸ ਵਗੈਰਾ ਤੇ ਦਵਾਈਆਂ ਚ ਹਰ ਚੀਜ਼ ਦੀ ਸੁਵਿਧਾ ਹੋਊਗੀ।
ਅੱਛਾ, ਇਹ ਬਾਅਦ ਚ ਸਟੇ ਕਿੱਥੇ ਕਰੇਗੀ? ਕਿਆ 24 ਆਵਰ ਇਹਦੀ?
ਇੱਥੇ ਹੀ, ਜੇ 24 ਓਵਰ ਉੱਥੇ ਵੀ ਜਾਓ, ਜੇ 24 ਓਵਰ 24 ਓਵਰ ਵੀ ਚੱਲੂਗੀ। ਤੇ ਇਹ ਹਸਪੀਟਲ ਵੀ ਅਸੀਂ 24 ਓਵਰ ਸ਼ੁਰੂ ਕਰਨ ਜਾ ਰਹੇ ਹਾਂ, ਹਜੇ 2 ਵਜੇ ਤੱਕ ਚੱਲਦਾ ਤੇ ਥੋੜੇ ਦਿਨਾਂ ਦੇ ਵਿੱਚ ਇੱਥੇ ਸਾਰੇ ਡਾਕਟਰ ਸਾਹਿਬਾਨ ਆ ਰਹੇ ਨੇ, ਸਾਰੇ ਮਤਲਬ ਕਿ ਆਪਰੇਸ਼ਨ ਮਤਲਬ ਕਿ ਜਾਂ ਗੈਨੀ ਦੇ ਮਤਲਬ ਕਿ ਸਾਰੇ ਦੇ ਸਾਰੇ ਇਲਾਜ ਸ਼ੁਰੂ ਹੋਣ ਜਾ ਰਹੇ ਨੇ ਜਲਦੀ। ਔਰ ਇਹ ਜਿਹੜੀ ਵੈਨ ਆ, ਇਹ ਜਿੱਥੇ ਵੀ ਲੋੜ ਹੋਊਗੀ ਇੱਥੇ ਪਹੁੰਚੂਗੀ।
ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ। ਤਾਂ ਇੱਥੇ ਮੇਅਰ ਮੈਮ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਸ਼ਹਿਰ ਦੀ ਜ਼ਿੰਮੇਵਾਰੀ ਜਿਹੜੀ ਹੈ, ਖਾਸ ਕਰਕੇ ਹੈਲਥ ਦੀ, ਉਹਨਾਂ ਦੇ ਸਿਰ ਦੇ ਉੱਤੇ ਹੈ ਔਰ ਇਸ ਐਂਬੂਲੈਂਸ ਦੇ ਨਾਲ ਕੱਲਾ ਇੱਕ ਵਾਰਡ ਨੂੰ ਨਹੀਂ ਬਲਕਿ ਹਲਕਾ ਪੂਰਬੀ ਨੂੰ ਇਸ ਐਂਬੂਲੈਂਸ ਦਾ ਫਾਇਦਾ ਹੋਏਗਾ। ਮੈਮ, ਇਸ ਐਂਬੂਲੈਂਸ ਦੇ ਨਾਲ ਕਿਆ ਸਿਰਫ ਇਹ ਮਹਿਜ਼ ਕੁਝ ਵਾਰਡ 'ਚ ਰਹੇਗੀ ਜਾਂ ਫਿਰ ਇਹ ਹਲਕਾ ਪੂਰਬੀ ਨੂੰ ਕਵਰ ਕਰੇਗੀ?
ਦੇਖੋ, ਅੱਜ ਆਪਾਂ ਵਾਰਡ ਨੰਬਰ 13 ਦੇ ਵਿੱਚ ਖੜੇ ਹਾਂ ਔਰ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ 2022 ਦੇ ਵਿੱਚ ਹੋਂਦ ਦੇ ਵਿੱਚ ਆਈ ਔਰ ਇਸ ਹਸਪੀਟਲ ਦੀ ਜਦੋਂ ਅਸੀਂ ਹਾਲਾਤ ਪਤਾ ਲੱਗੇ, ਤੇ ਤੁਸੀਂ ਯਕੀਨ ਕਰਨਾ, 2022 ਚ ਸਰਕਾਰ ਜ਼ਰੂਰ ਆਮ ਆਦਮੀ ਪਾਰਟੀ ਦੀ ਸੀ, ਬਟ ਕੌਂਸਲਰ ਔਰ ਹਾਊਸ ਪੁਰਾਣਾ ਹੀ ਚੱਲ ਰਿਹਾ ਸੀ। ਔਰ ਬੜਾ ਦੁੱਖ ਲੱਗਿਆ ਦੇਖ ਕੇ ਵੀ ਇਸ ਹਸਪੀਟਲ ਨੂੰ ਪੂਰਾ ਇੱਕ ਡੰਪਿੰਗ ਯਾਰਡ ਬਣਾਇਆ ਹੋਇਆ ਸੀ। ਇੱਥੇ ਇੰਨਾ ਇੰਨਾ ਘਾਹ ਉੱਗਿਆ ਹੋਇਆ ਸੀ। ਮਹਿਜ਼ ਲਗਾਤਾਰ ਕੰਮ ਕਰਾ ਕੇ ਵੀ ਮੈਨੂੰ 12 ਦਿਨ ਪੂਰੀ ਲੇਬਰ ਦੇ ਨਾਲ ਇੱਥੇ ਲੱਗੇ। ਪਹਿਲਾਂ ਏਰੀਆ ਕਰਵਾ ਕੇ 12 12 ਦਿਨ ਲਗਾਤਾਰ ਅਸੀਂ ਦੁਪਹਿਰ ਵੇਲੇ ਇੱਥੇ ਸਫਾਈ ਕਰਾਉਂਦੇ ਰਹੇ। ਔਰ ਉਸ ਤੋਂ ਬਾਅਦ ਤੁਸੀਂ ਹੁਣ ਦੇਖੋਗੇ ਇੱਕ ਵਾਰ ਹਸਪੀਟਲ 'ਚ ਵੀ ਸਾਰੀ ਜਿਹੜੀ ਉਹ ਸਫਾਈ ਉਸ ਤੋਂ ਬਾਅਦ ਕੀਤੀ ਗਈ ਔਰ ਇਹਨੂੰ ਚਲਦੀ ਹਾਲਤ 'ਚ ਕੀਤਾ। ਉਸ ਤੋਂ ਬਾਅਦ ਫਿਰ ਸੀਐਮਸੀ ਦੇ ਡਾਕਟਰ ਸਾਹਿਬਾਨ ਨੇ ਜਿਹੜੇ, ਉਹਨਾਂ ਨਾਲ ਤਾਲਮੇਲ ਬਿਠਾ ਕੇ, ਡਾਇਰੈਕਟਰ ਸਾਹਿਬ ਨਾਲ ਗੱਲ ਕਰਕੇ ਉੱਥੇ ਔਰ ਇੱਥੇ ਜਿਹੜੇ ਪ੍ਰੋਪਰ ਰੈਗੂਲਰ ਡਾਕਟਰਸ ਨੇ ਉਹ ਆਣੇ ਸ਼ੁਰੂ ਹੋਏ। ਇਸ ਤੋਂ ਬਾਅਦ ਇੱਥੇ ਡੌਪਸ ਸੈਂਟਰ ਵੀ ਖੋਲ੍ਹਿਆ ਗਿਆ, ਟੀਬੀ ਦੀ ਦਵਾਈ ਵੀ ਦਿੱਤੀ ਜਾਂਦੀ ਹੈ, ਈਵਨ ਐਕਸ-ਰੇ ਵੀ ਇੱਥੇ ਹੋਣ ਲੱਗੇ ਨੇ, ਸਕੈਨ ਵੀ ਇੱਥੇ ਵਨਸ ਇਨ ਅ ਵੀਕ ਉਹ ਵੀ ਹੋਣ ਲੱਗੇ। ਮਤਲਬ ਬਹੁਤ ਸਾਰਾ ਅਸੀਂ ਕੋਸ਼ਿਸ਼ ਕੀਤੀ ਹੈ ਉਹ ਸੁਧਾਰ ਲਿਆਉਣ ਨੂੰ। ਔਰ ਹੁਣ ਜਿਹੜਾ ਇਹ ਇੱਕ ਕਹਿ ਸਕਦੇ ਬੋਨਸ ਮਿਲਿਆ, ਐਕਸਟਰਾ ਬੈਨੀਫਿਟ ਮਿਲਿਆ ਹੈ ਇਹ ਮੋਬਾਈਲ ਐਂਬੂਲੈਂਸ ਦੇ ਤੌਰ ਦੇ ਉੱਤੇ। ਇਹ ਵੀ ਜਿਹੜੀ ਐਂਬੂਲੈਂਸ ਹੈ, ਇਹ ਵੀ ਇੱਕ ਵਰਦਾਨ ਦੀ ਤਰ੍ਹਾਂ ਔਰ ਜਿਹੜੇ ਇਹਦੇ ਲਾਗਰਲੇ ਏਰੀਏ ਨੇ, ਉਹਨਾਂ ਨੂੰ ਤਾਂ ਇਹ ਹਸਪੀਟਲ ਨੇੜੇ ਪੈਂਦਾ, ਲੇਕਿਨ 19 ਵਾਰਡ ਜਿਹੜੇ ਹਲਕਾ ਪੂਰਬੀ ਦੇ ਨੇ, ਉਹਨਾਂ ਨੂੰ ਪੂਰਨ ਤਰੀਕੇ ਤੇ ਇਹ ਜਿਹੜੀ ਐਂਬੂਲੈਂਸ ਵੈਨ ਹੈ, ਇਹ ਕਵਰ ਅਪ ਕਰੇਗੀ। ਔਰ ਉਹਦੇ ਵਿੱਚ ਅਗਰ ਮੈਡੀਸਿਨ ਦੀ ਜ਼ਰੂਰਤ ਹੈ, ਸਾਡੇ ਡਾਕਟਰ ਨੇ ਜਿਹੜੇ ਸਾਡੇ ਨਾਲ ਦੋ ਸਟਾਫ ਨਰਸਿਸ, ਉਹ ਮੌਜੂਦ ਹੋਣਗੇ ਬਕਾਇਦਾ। ਇਸ ਤੋਂ ਅਗਰ ਕਿਸੇ ਨੂੰ ਡ੍ਰਿਪ ਲਗਾਉਣ ਦੀ ਜ਼ਰੂਰਤ ਹੈ, ਕੋਈ ਟੈਂਪਰੇਰੀ ਐਡਮਿਸ਼ਨ ਦੀ ਜ਼ਰੂਰਤ ਹੈ, ਐਡਮਿਟ ਕਰਨ ਦੀ ਲੋੜ ਹੈ, ਤਾਂ ਉਹ ਵੀ ਇਹਦੇ ਵਿੱਚ ਜਿਹੜੀ ਸਾਰੀ ਸੁਵਿਧਾ ਆ, ਉਹ ਮੁਹੱਈਆ ਕਰਾਈ ਗਈ ਹੈ। ਔਰ ਜਿੱਦਾਂ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਸਭ ਤੋਂ ਪਹਿਲਾਂ ਜਿਹੜਾ ਹੜ੍ਹ ਪ੍ਰਭਾਵਿਤ ਏਰੀਆ ਆ, ਨਿਊ ਪੁਨੀਤ ਨਗਰ ਵਾਰਡ ਨੰਬਰ 17, ਉੱਥੇ 2 ਦਿਨ ਦਾ ਪਲਾਨ ਪਹਿਲਾਂ ਦਿੱਤਾ ਗਿਆ। ਅਗਰ ਲੱਗਿਆ ਕਿ ਜ਼ਰੂਰਤ ਉੱਥੇ ਹੋਰ ਜ਼ਿਆਦਾ, ਤਾਂ ਹੋਰ ਅਗਲੇ ਦਿਨਾਂ ਵੀ ਜਿਹੜੀ ਉੱਥੇ ਹੈ ਇਸ ਵੈਨ ਦੀ ਸਰਵਿਸ ਦਿੱਤੀ ਜਾਏਗੀ। ਇਸ ਤੋਂ ਇਲਾਵਾ ਵਾਰਡ ਵਾਈਜ਼ ਰੋਸਟਰ ਬਣਾ ਕੇ, ਮਹੱਲੇ ਵਾਈਜ਼ ਰੋਸਟਰ ਬਣਾ ਕੇ ਇਸ ਵੈਨ ਨੂੰ ਪੂਰਾ ਜਿਹੜੇ ਹਲਕਾ ਪੂਰਬੀ ਦੇ ਵਾਰਡ ਨੰਬਰ 2 ਤੋਂ ਲੈ ਕੇ 29 ਤੱਕ ਨੇ, ਸਾਰੇ ਕਿਤੇ ਇਹਦੀ ਜਿਹੜੀ ਕਹਿ ਸਕਦੇ ਆ ਸਰਵਿਸ ਹੈ, ਉਹ ਦਿੱਤੀ ਜਾਏਗੀ।
ਅੱਛਾ, ਇੱਕ ਸਵਾਲ ਬਹੁਤ ਜ਼ਰੂਰੀ ਹੋ ਜਾਂਦਾ ਹੈਗਾ, ਲੋਕਾਂ ਦਾ ਵੀ ਹੈ ਕਿ ਕਿਆ ਡਾਕਟਰਸ ਜਿਹੜੇ ਨੇ ਕੁਆਲੀਫਾਈਡ ਰਹਿਣਗੇ? ਕਿਉਂਕਿ ਦਿੱਕਤ ਆ ਜਾਂਦੀ ਹੈ ਨਾ, ਲੋਕ ਇਸ ਕਰਕੇ ਵੀ ਕਤਰਾ ਜਾਂਦੇ ਆ ਕਿ ਸ਼ਾਇਦ ਪਤਾ ਨਹੀਂ ਡਾਕਟਰ ਇਲਾਜ ਕਰਨਗੇ ਜਾਂ ਉੱਥੇ ਜਿਹੜੇ ਨਰਸਿਸ ਹੀ ਹੋਣਗੀਆਂ।
ਮੈਂ ਤੁਹਾਨੂੰ ਕਹਾਂਗੀ ਵੀ ਤੁਸੀਂ ਨਾ ਮੇਰੇ ਨਾਲ ਇੱਕ ਵਾਰੀ ਹਸਪੀਟਲ ਦੇ ਅੰਦਰ ਵੀ ਜਾ ਕੇ ਦੇਖਿਓ। ਸਾਡੇ ਕੋਲ ਡੈਂਟਲ ਲਈ BDS doctor, doctor ਸ਼ਿਖਾ ਇੱਥੇ ਮੌਜੂਦ ਨੇ। She specialist for dental work ਔਰ ਤੁਸੀਂ ਹੈਰਾਨ ਰਹਿ ਜਾਓਗੇ ਵੀ ਪ੍ਰਾਈਵੇਟ ਹਸਪੀਟਲ 'ਚ ਵੀ ਜਿੱਦਾਂ ਦੀਆਂ ਫੈਸਿਲਿਟੀਜ਼ ਮਿਲਦੀਆਂ ਨੇ ਜਾਂ ਜਿੱਦਾਂ ਦੀ ਮਸ਼ੀਨਰੀ, ਉਹ ਸਾਰੀ ਇੱਥੇ ਅਵੇਲੇਬਲ। ਬਸ ਮਹਿਜ਼ ਫਰਕ ਹੀ ਹੈ ਕਿ ਇੱਥੇ ਜਿਹੜੇ ਚਾਰਜੇਸ ਨੇ, these are very very nominal ਔਰ ਪ੍ਰਾਈਵੇਟ ਹਸਪੀਟਲਸ ਉਹ ਆਪਣੇ ਅਕੋਰਡਿੰਗ ਕਰਦੇ, ਪਰ ਇਲਾਜ ਹਰ ਤਰ੍ਹਾਂ ਦਾ ਅਵੇਲੇਬਲ। ਇਸ ਤੋਂ ਇਲਾਵਾ ਸਕਿਨ ਦੇ ਸਪੈਸ਼ਲਿਸਟ, ਆਰਥੋ ਦੇ ਸਪੈਸ਼ਲਿਸਟ, ਪੀਡੀਆਟ੍ਰਿਸਟ, ਬੱਚਿਆਂ ਦੇ ਸਪੈਸ਼ਲਿਸਟ, ਇਹ ਹਰ ਤਰੀਕੇ ਦੇ ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਉਹ ਡੇ ਵਾਈਜ਼ ਡੇ ਇੱਥੇ ਆਉਂਦੇ ਨੇ। ਔਰ ਜਿਹੜੇ ਡਾਕਟਰ ਅਸੀਂ ਐਂਬੂਲੈਂਸ ਵੀ ਭੇਜਾਂਗੇ, ਉਹ ਵੀ ਪੂਰੇ ਵੈਲ ਕੁਆਲੀਫਾਈਡ ਹੋਣਗੇ ਕਿ ਜੋ ਅੱਛੀ ਤਰੀਕੇ ਨਾਲ ਟੈਕਲ ਅਪ ਕਰ ਪਾਣਗੇ। ਔਰ ਮੈਂ ਆਸ ਕਰਦੀ ਹਾਂ ਕਿ ਇਹ ਸੁਵਿਧਾ ਦਾ ਬਹੁਤ ਜ਼ਿਆਦਾ ਬੈਨੀਫਿਟ ਮਿਲਣ ਵਾਲਾ ਹੈ ਆਉਣ ਵਾਲੀ ਸੰਗਤ ਨੂੰ। ਔਰ ਸੰਗਤ ਦੇ ਸੁਝਾਅ, ਸਾਡੇ ਪਬਲਿਕ ਦੇ ਆਸ਼ੀਰਵਾਦ ਸਦਕਾ ਅੱਜ ਸਾਨੂੰ ਜਿਹੜੀ ਇਹ ਕਹਿ ਸਕਦੇ ਹਾਂ ਕਿ ਸ਼ਕਤੀ ਦਿੱਤੀ ਉਹਨਾਂ ਨੇ, ਵਰਦਾਨ ਦਿੱਤਾ ਵੀ ਕੁਝ ਚੰਗਾ ਕਰ ਸਕੀਏ, ਉਹਨਾਂ ਦੇ ਇਸ ਆਸ਼ੀਰਵਾਦ ਦੇ ਹਮੇਸ਼ਾ ਰਿਣੀ ਰਹਾਂਗੇ। ਔਰ ਮੈਂ ਆਸ ਕਰਦੀ ਹਾਂ ਕਿ ਉਹ ਆਸ਼ੀਰਵਾਦ ਹਮੇਸ਼ਾ ਬਣਿਆ ਵੀ ਰਹੇਗਾ ਔਰ ਉਹਨਾਂ ਦੇ ਸੁਝਾਅ ਦੇ ਨਾਲ, ਉਹਨਾਂ ਦੇ ਸਾਥ ਨਾਲ ਹਮੇਸ਼ਾ ਕੋਸ਼ਿਸ਼ ਕਰਾਂਗੇ ਨਵੇਂ ਨਵੇਂ ਔਰ ਜਨਤਾ ਦੇ ਹੱਕ ਦੇ ਜਿਹੜੇ ਕੰਮ ਨੇ, ਉਹ ਕਰਦੇ ਰਹੀਏ। ਧੰਨਵਾਦ ਜੀ।
Thank you mayor ma'am. ਤਾਂ ਬਿਲਕੁਲ, ਕਿਉਂਕਿ ਇਲਾਕੇ ਨੂੰ, ਇਲਾਕੇ ਦੇ ਲੋਕਾਂ ਨੂੰ ਜਿਹੜਾ ਸਿਹਤ ਸਹੂਲਤ ਮੁਹੱਈਆ ਕਰਾਉਣਾ ਬੇਹੱਦ ਜ਼ਰੂਰੀ ਹੋ ਜਾਂਦਾ ਹੈ, ਖਾਸ ਕਰਕੇ ਇਸ ਮੌਸਮ ਦੇ ਵਿੱਚ ਜਦੋਂ ਬਰਸਾਤਾਂ ਨੇ ਔਰ ਇਲਾਕੇ ਦੇ ਵਿੱਚ ਬਾੜ੍ਹ ਵਰਗੇ ਹਾਲਾਤਾਂ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਨੂੰ ਆਪਣੀ ਸਿਹਤ ਸੰਭਾਲ ਦੀ ਬੇਹੱਦ ਜ਼ਿਆਦਾ ਜ਼ਰੂਰਤ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਐਂਬੂਲੈਂਸ, ਬਿਲਕੁਲ ਨਵੀਂ ਐਂਬੂਲੈਂਸ ਜਿਹੜੀ ਹੈ, ਤਕਰੀਬਨ 18 ਲੱਖ ਰੁਪਏ ਦੀ ਲਾਗਤ ਨਾਲ ਇਹ ਐਂਬੂਲੈਂਸ ਜਿਹੜੀ ਹੈ ਤਿਆਰ ਕੀਤੀ ਗਈ ਹੈ, ਜੋ ਇਸ ਵਕਤ ਵਾਰਡ ਨੰਬਰ 13 ਦੇ ਵਿੱਚ ਮੌਜੂਦ ਹੈ। ਲੇਕਿਨ ਇਹ ਇਕੱਲੀ ਵਾਰਡ 13 ਦੀ ਨਹੀਂ, ਹਲਕਾ ਪੂਰਬੀ ਦੀ ਇਹ ਐਂਬੂਲੈਂਸ ਹੈ। ਜਿੱਥੇ ਵੀ ਜ਼ਰੂਰਤ ਹੋਏਗੀ, ਇਹ ਚਲਦੀ ਫਿਰਦੀ ਮੋਬਾਈਲ ਜਾਂ ਕਹੀਏ ਚਲਦਾ ਫਿਰਦਾ ਹਸਪਤਾਲ ਤੁਹਾਡੇ ਘਰ ਦੇ ਬਾਹਰ ਮੌਜੂਦ ਰਹੇਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.